Welcome to my blog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ ਬਾਹਠਵਾਂ ਦਿਨ। ਕਰੋ ਚੈੱਕ ਮਿੱਤਰੋ, ਇਹ ਆ ਵੀਰੇ ਸਵੇਰ ਦਾ ਵਿਊ ਖੇਤਾਂ ਦਾ। ਜਿਵੇਂ ਕਿ ਇੱਕ ਦਿਨ ਜੇ ਪੈ ਕੇ ਧੁੰਦ ਮੁੜ ਕੇ ਆ ਮਹੀਨੇ ਵਾਂਗੂ ਹੋਣ ਵਾਲਾ, ਮੁੜ ਕੇ ਜਮਾ ਨਹੀਂ ਪਈ। ਇੱਕ ਦਿਨ ਤਾਂ ਪਈ ਸੀਗੀ ਧੁੰਦ ਜੀ, ਐਤਕੀ ਠੰਡ ਵੀ ਘੱਟ ਆ ਇਸ ਵਾਰ। ਉਹ ਗੱਲ ਨਹੀਂ ਹੈਗੀ ਯਾਰ ਠੰਡ ਜੀ ਦੀ, ਨਹੀਂ ਤਾਂ ਸਵੇਰੇ ਸਵੇਰੇ ਐਂ ਹੁੰਦੀ ਆ ਠੰਡ, ਧੁੰਦ ਪੈਂਦੀ ਹੁੰਦੀ ਆ, ਇੱਥੇ ਤੱਕ ਦੀਂਦਾ ਨਹੀਂ ਹੁੰਦਾ। ਐਤਕੀ ਇੱਕ ਦਿਨ ਜੇ ਪੈ ਕੇ ਮੁੜ ਕੇ ਫੇਰ ਉਹੀ ਚੱਕਰ। ਹੁਣ ਤਾਂ ਦਿਨ ਐਂ ਲੱਗਦੇ ਨੇ ਜਿਵੇਂ ਸੂਰਜ ਐ ਸਾਰਾ ਦਿਨ ਧੁੱਪਾਂ ਰਹਿੰਦੀਆਂ। ਨਹੀਂ ਆਹ ਦਸੰਬਰ ਦੇ ਮਹੀਨੇ 'ਚ ਕਿੱਥੇ ਸੂਰਜ ਦੇਖਣ ਨੂੰ ਮਿਲਦਾ ਸੀ। ਇਹਨੇ ਜੱਗੇ ਬਾਬੇ ਵਰਗੇ ਆ ਗਏ ਜੀ, ਇਹ ਸਰਹੰਦ ਦਾ ਲੰਗਰ ਖਾਤਰ ਦੁੱਧ ਦੀ ਸੇਵਾ ਕਰਦੇ ਫਿਰਦੇ ਨੇ। ਹੋਰ ਜੀ ਬਾਬਾ ਜੀ, ਹੋਰ ਬਾਬਾ ਲੋਟਾ ਕੰਮ ਚਾਹ ਦੱਸੋ।
ਲੋਟਾ ਵਧੀਆ ਬਾਈ, ਬਾਅਦ ਜਮਦੇ ਵਾਸਤੇ
ਹੋਰ ਜੀ ਬਾਈ ਸਰਹੰਦ ਨੂੰ ਜੀ?
ਮਹਾਸਰਾਂ ਦਾ ਵਾਸਤੇ।
ਚਲੋ
ਤੇ ਮੈਂ ਚੱਲ ਬਾਈ ਮਿਲਿਆ ਨਹੀਂ ਹੈਗਾ, ਠੀਕ ਹੈ।
ਸੇਵਾ ਕਰਦੇ ਫਿਰਦੇ ਹੋ।
ਮੈਂ ਜ਼ਰੂਰੀ ਆ ਬਾਈ ਸੇਵਾ ਕਰਨਾ, ਜੇ ਆਪਾਂ ਇੰਨਾ ਨਹੀਂ ਕਰ ਸਕਦੇ ਫਿਰ ਹੋਰ ਕੱਲ ਨੂੰ ਜਾਣਾ ਬਾਈ।
ਵਧੀਆ ਵਧੀਆ ਬਾਬਾ। ਕਿੱਥੇ ਜਾਓਗੇ ਬਾਬਾ? ਕਿੱਥੇ? ਕੱਲ੍ਹ ਨੂੰ?
ਹਾਂ,
ਠੀਕ ਹੈ ਜੀ। ਹੋਰ ਲੋਟਾ ਕੰਮ ਜੀ?
ਪੂਰਾ ਵਧੀਆ ਵਧੀਆ, ਪੂਰਾ ਵਧੀਆ ਬਾਈ।
ਤੜਕੇ ਤੜਕੇ ਦੇਖੂ ਨਾਲ ਪੰਗੇ।
ਬਸ।
ਦੇਖੋ ਦੰਦੀ ਵੜਦਾ
ਆ ਦੰਦੀ ਵੜਤੀ।
ਭਣਸਾ ਲਿਆਉਣਾ ਪੈ ਗਿਆ ਜੀ। ਪੈਰ 'ਚ ਆਇਆ ਨਹੀਂ ਸੱਟਾ
ਹਾਂ, ਇੱਕ ਅੱਧਾ ਦਿਨ ਲਾਊ ਮਾੜਾ ਮੋਟਾ।
ਹੈ?
ਉਹਦਾ ਫਰਕ ਆ ਥੋੜਾ ਜਿਹਾ, ਲੋਟ ਹੋਇਆ ਇਹ।
ਦਿਖਾਇਆ ਸੀ ਡਾਕਟਰ ਨੂੰ?
ਹਾਂ,
ਕੀ ਕਹਿੰਦਾ?
ਉਸੇ ਕੋਲੇ ਗਏ ਮੌਲਵੀ ਦੇ ਕੋਲੇ।
ਮੌਲਵੀ ਉਹ ਦਲਸਾਦ ਕੋਲੇ?
ਹਾਂ ਹਾਂ।
ਕੀ ਕਹਿੰਦਾ?
ਉਹ ਕਹਿੰਦਾ ਉਹ ਹੋ ਗਿਆ ਯਾਰ, ਕਹਿੰਦਾ ਗੇੜਾ ਬਾਹਲਾ ਖਾ ਗਿਆ ਮੈਂ
ਮਾਸ ਮੂਸ ਪਾੜ ਗਿਆ?
ਗੇੜਾ ਜਿਹਾ ਖਾ ਗਿਆ, ਨਾੜਾਂ ਨੂੜਾਂ ਐਂ ਹੋ ਗਿਆ ਹੋਇਆ ਦੀਆਂ।
ਮਾਸ ਤਾਂ ਨਹੀਂ ਪਾੜਿਆ?
ਨਾ ਨਾ, ਮਾਸ ਨਹੀਂ।
ਆ ਨਿਆਰੇ ਖੜੀ ਨਹੀਂ ਬਣਦੇ ਤੇਰੇ, ਉਹ ਪੈ ਗਈ ਹੱਥ ਲਿਆਉਣਾ ਪੈ ਗਿਆ ਜੀ ਬਣਸਾ। ਮੈਂ ਹੱਥ ਪੈ ਗਈ, ਖੜੀ ਨਹੀਂ, ਤਾਂ ਕਰਕੇ ਬਣਸੇ ਨੂੰ ਚਾਚਾ ਲਿਆਏਗਾ। ਉਹਦੇ ਪੈਰ ਤੇ ਸੱਟ ਵੱਜੀ। ਤਖਤ ਪੋਸ ਤੇ ਅੱਜ ਧੂੰਈ ਲੱਗੀ ਨਹੀਂ ਜੀ ਦਰਸ਼ਕੋ। ਫਿਰ ਚੱਲੇ ਆ ਜੀ ਖਨੌਰੀ ਬਾਰਡਰ, ਧਰਨੇ ਦੀਆਂ ਗੱਲਾਂ ਬਾਤਾਂ ਅੱਜ ਸੱਥ 'ਚ ਸਾਡੀ 'ਚ।
ਤੋਂ ਤੁਸੀਂ ਕਮਰਾ ਬਣਾਤਾ ਸ਼ੀਸ਼ਿਆਂ ਦਾ ਫੰਕਸ਼ਨ ਤੋਂ।
ਸ਼ੀਸ਼ੇ ਦਾ
ਕਹੇ ਤਾਂ ਸੀ ਉਹ ਤਾਂ ਲ- ਮਾੜਾ ਜਿਹਾ ਕਹਿਣ ਤਾਂ ਸੀ ਉਹਦੇ ਘਰ ਦੇ ਵੀ ਬਚਾ ਲਓ ਇਹਨੂੰ, ਉਹਦਾ ਮੇਰੇ ਸਾਲੇ ਉਹਦੀ ਬਚਾ ਦੇਣਗੇ।
ਹੁਣ ਤਾਂ ਇਕੱਲੇ ਕਿਸਾਨ ਨਹੀਂ ਸਾਥ ਦੇ ਰਹੇ, ਕਿਸਾਨ ਆਗੂ, ਕਿਸਾਨ ਵੀ ਤਿਆਰੀ ਨੇ ਸਾਥ ਦੇਣ ਨੂੰ।
ਕਿਸਾਨ ਸਾ ਯਾਰ ਆਪਾਂ ਨੂੰ ਸੁਨੇਹਾ ਆ ਜੇ ਹੁਣ ਉਗਰਾਹਾਂ ਜਥੇਬੰਦੀ, ਉਹ ਕਹਦੇ ਵੀ ਵਗ ਜਾਓ ਬਾਈ, ਉਹਦੀ ਵਗ ਜਾਣਗੇ ਕਿਸਾਨ ਤਾਂ।
ਆਪਾਂ ਉਹਨਾਂ ਚਿਰ ਕੋਈ ਨਹੀਂ ਜਾਂਦਾ।
ਉਹਨਾਂ ਚਿਰ ਜਿੰਨਾ ਚਿਰ ਹੁਣ ਕਹੇ ਇਹੀ ਐਂ ਕਹਿੰਦਾ ਮੂਹਰਲੇ ਆਗੂਆਂ ਤੇ ਖੜਾ ਯਾਰ ਕੰਮ, ਜਿੰਨਾ ਚਿਰ ਆਗੂ ਨਹੀਂ ਕਹਿੰਦੇ।
ਨਾ ਐ ਤਾਂ ਵਿੱਚ ਬਾਗ ਵੀ ਗਏ।
ਹਾਂ ਇਹ ਤਾਂ ਯਾਰ ਜਾਈ ਜਾਂਦੇ ਨੇ
ਉਹ ਤਾਂ ਟਾਮਾ ਆਪ ਆਪ ਮਾਰਾ ਵਗ ਗਿਆ, ਕੋਈ ਐ ਨਹੀਂ ਨਾ ਜ਼ੋਰ।
ਜਥੇਬੰਦੀ ਪਾਪੜਾ, ਜਿਵੇਂ ਜਥੇਬੰਦੀਆਂ ਨੇ ਪਿੰਡਾਂ 'ਚ ਉਹ ਜੁੜੀਆਂ ਨੇ, ਉਹ ਤਾਂ ਫਿਰ ਉਹਨਾਂ ਦੇ ਹੁਕਮ ਤੇ ਜਾਣਗੇ ਨਾ।
ਨਹੀਂ, ਭਾਨਾ ਬਹੁਤ ਵੱਡਾ ਜੱਥਾ ਲੈ ਕੇ ਉਹਨਾਂ ਦੀ ਕੋਈ
ਉਹਦਾ ਫੌਜ ਵਾਲਾ
ਉਹ ਯਾਰ ਭਾਨੇ ਵਰਗੇ ਤਾਂ ਅੱਡ ਯਾਰ ਆਪਦੇ ਲੈਵਲ
ਜਥੇਬੰਦੀ ਨਹੀਂ।
ਉਹ ਤਾਂ ਉਹ ਤਾਂ ਆਪਦੇ ਆਪਦੀ ਚੜ੍ਹਾਈ ਨੂੰ ਜਾਂਦੇ ਨੇ, ਉਹਨਾਂ ਦਾ ਕੀ ਹੈ, ਮਾਰੇ ਈਸ਼ ਮਾਰੇ ਜਾਣਗੇ।
ਤੇ ਬਾਗੇ।
ਸਿਮਰਜੀਤ ਮਾਨ ਵੀਡੀਓ ਵੀਡੀਓ ਬਿਆਨ ਦਿੰਦਾ ਉਹਨੂੰ ਪਹਿਲੀ ਗੱਲ ਤਾਂ ਉਹਨੂੰ ਡੱਲੇ ਵਾਲ ਨਹੀਂ ਕਹਿਣਾ, ਡੱਲੇ ਵਾਲ ਨਹੀਂ ਕਹਿਣਾ ਹੁੰਦਾ ਉਹਨੂੰ, ਫਿਰ ਉਹ ਮੋਦੀ ਨਹੀਂ ਕਹਿਣਾ।
ਡੱਲੇ ਵਾਲ ਸਾਹਿਬ ਕਹਿੰਦਾ
ਕਹਿੰਦਾ ਸਾਹਿਬ ਦਾ ਕਿਹਾ ਨਹੀਂ ਉਹਨੇ, ਉਹਦਾ ਹੋਰ ਹੀ ਡੱਲੇ ਵਾਲ ਪਤਾ ਨਹੀਂ ਕੀ ਕਹਿੰਦਾ ਹੋਰ ਉਲਝ ਗਿਆ, ਉਹ ਉਲਝ ਗਿਆ ਸੀਗਾ।
ਸਾਹਿਬ ਕਹਿੰਦਾ ਉਹ ਨਾਲ ਉਹ ਉਹ ਤਾਂ ਬੋਲਦਾ ਤਾਂ ਸਿਮਰਜੀਤ ਬਾਲੇ ਸਾਹਿਬ ਤੇ ਆ ਭਾਵੇਂ ਨਾ ਬਾਲਾ ਅੰਗਰੇਜ਼ੀ ਚ ਸਪੀਚ ਦਿੰਦਾ, ਕੋਈ ਨਹੀਂ ਦਿੰਦਾ ਉੱਥੇ ਵਿਧਾਨ ਸਭਾ 'ਚ ਪੜਿਆ ਪੁੜਿਆ ਤਾਂ।
ਉਹਦਾ ਇਹ ਕਹਿੰਦਾ ਯਾਰ, ਕਹਿੰਦਾ ਕੈਂਸਰ ਦਾ ਮਰੀਜ਼ ਆ ਇਹ, ਕਹਿੰਦਾ ਆਪਾਂ ਜੇ ਕਹਿੰਦੇ ਆ ਵੀ ਡਰਾਮਾ ਹੈ, ਕਹਿੰਦਾ ਦਵਾਈ ਵੀ ਨਹੀਂ ਲੈਤੀ ਕਹਿੰਦਾ।
ਹੁਣ ਤੁਹਾਡਾ ਵੀ ਜਾਣ ਦਾ ਹੱਕ ਹੈ ਪ੍ਰੀਤ, ਹੁਣ ਤੂੰ ਵਿਹਲਾਂਗਾ, ਅੱਜ ਕਣਕ ਬੀਜੀ ਗਈ,
ਹਾਂ
ਹੋਰ
ਤੂੰ ਦਸ ਦਿਨ ਲਾ ਕੇ ਆ।
ਦਵਾਈ ਵੀ ਨਹੀਂ ਲੈਤੀ ਓਏ,
ਤੁਸੀਂ ਵੀ ਜਾਓ ਤੁਸੀਂ
ਕੌਣ ਸਾਡਾ ਤਾਂ ਜਦੋਂ ਜਥੇਬੰਦੀ ਨੂੰ ਐਲਾਨ ਹੋਊ ਉਦੋਂ ਜਾਵਾਂਗੇ।
ਮੈਂ ਤਾਂ ਕੱਟ ਕੇ ਆਊਂ ਗੇੜਾ,
ਜਥੇਬੰਦੀ ਵਾਲਾ ਲੰਡੂ ਆ ਤੁਹਾਡਾ ਭਾਈ ਇੱਥੇ।
ਹੋਰ ਜਾ ਆਉਣੇ ਦੋ ਚਾਰ ਦਿਨ।
ਉੱਥੇ ਕਿਹੜਾ ਉਹ ਕਰਨਾ ਯਾਰ, ਜਿਹੜੀ ਮਰਜ਼ੀ ਕਿਸਾਨ ਤੇ ਕਿਸਾਨ ਦਾ ਕਿਸਾਨ ਹੀ ਆ ਨਾ।
ਹੱਕ ਤਾਂ ਹੈਗਾ
ਇਹ ਪੀਟਰ ਰੇੜਾ ਦੇਖੋ, ਦੇਖ ਪੀਟਰ ਰੇੜਾ,
ਤੇਰਾ, ਹਾਜ਼ਰੀ ਦਾ ਹੱਕ ਹੀ ਹੈ ਯਾਰ।
ਇਹਨਾਂ ਜਥੇਬੰਦੀਆਂ ਤਾਂ ਇਹਨਾਂ ਨੇ ਵੰਡ ਲਈਆਂ ਯਾਰ।
ਪੀਟਰ ਰੇੜਾ ਦੇਖ।
ਚੱਲੇ ਫਿਰ, ਚੰਗਾ ਪਾਪੜਾ। ਪੈਰ ਜਾ ਬੰਨ ਤਾਂ ਫਿਰ ਰਹਿਣਾ।
ਉਹ ਹੁਣ ਵਾਲੀ ਆ ਤਾਂ ਸਵਾ ਦਿਨਾਂ ਨੂੰ ਮਸਾਂ ਉਹ ਹੋਣਗੇ, ਹੁਣ ਤਾਂ ਸਮਾਂ ਦੇ ਉਦੋਂ ਨੂੰ ਠੰਡ ਫਰਕ ਹੀ ਪੈ ਗਿਆ।
ਹਾਂ, ਹੁਣ ਤਾਂ ਉਦੋਂ ਵੀ ਜ਼ਿਆਦੇ ਲਾਣਗੇ।
ਗੋਲੀਆਂ ਵੀ ਦਿੱਤੀਆਂ ਹੋਣਗੀਆਂ ਨਾਲ ਪੰਜ ਸੌ
ਠੀਕ ਹੈ ਨਾ?
ਦੋ ਹੀ ਦਿੱਤੀਆਂ ਗੋਲੀਆਂ ਤਾਂ,
ਦੋ ਹੀ।
ਦੋ ਹੀ ਦਰਦ ਤੋਂ ਦਿੱਤੀਆਂ ਹੋਣਗੀਆਂ ਨੇ,
ਹੂੰ
ਇੱਕ ਰਾਤ ਦੇ ਖਾਲੀ ਹੋਊ, ਇੱਕ
ਹੂੰ
ਦਰਦ ਤੋਂ ਹੀ ਦਿੱਤੀਆਂ ਨੇ ਤਾਂ।
ਹਾਂ, ਉਹ ਤਾਂ ਪੀਸ ਜੀ ਹੁੰਦਾ ਵੀ ਵੀ ਨੀਂਦ ਆ ਜੂਗੀ ਉਹ ਹੋਣ ਲੱਗਾ।
ਦਰਦ ਤੋਂ।
ਬਸ ਹੁਣ ਹੋ ਗਈਆਂ ਜੀ ਛੁੱਟੀਆਂ, ਚੱਲ ਪਈ ਤਾਂਸ ਤੜਕੀ। ਕੋਲੇ ਪੈਸੇ ਵੀ ਧਰੇ ਨੇ ਨਾ, ਦੂਜੀਆਂ ਫੀਲਿੰਗਾਂ ਲੈਂਦੇ ਨੇ।
ਲੱਗੇ ਹੋਏ ਨੇ ਨਾ, ਜਿੱਤਣੇ ਨੇ ਨਾ ਉਹ।
ਜਵਾਕਾਂ ਦੀਆਂ ਖੇਡਾਂ ਅੱਜ ਕੱਲ੍ਹ ਕਹੀਆਂ ਨੇ, ਲਵੇ ਪੈਸਿਆਂ ਦਾ ਉਹ ਲਾਇਆ, ਉਹ ਖੇਡਦੇ ਨੇ, ਫਿਲਮਾਂ 'ਚ ਦੇਖਦੇ ਨੇ। ਕੀ ਤੋਂ ਸਿੱਖਿਆ ਹੈ ਆਹ ਖੇਡਣਾ?
ਮੈਂ ਕਹਿੰਦਾ ਫਿਲਮ ਹੀ ਤਾਂ ਦੇਖਿਆ ਸੀ ਉਧਰ।
ਹੈਂ, ਫਿਲਮਾਂ 'ਚ ਬੱਪੂ ਦੱਸਦਾ ਨਾ ਫਿਰ ਵੀ ਐਂ ਹੁੰਦਾ ਐਂ ਹੁੰਦਾ। ਇੰਨੇ ਮੈਂ ਸੁੱਕ ਗਿਆ ਸੀ ਜੀ ਸਾਰਾ। ਜਗਦੇਵ ਚਾਚੇ ਨੇ ਲਾਤੀ ਜੀ ਟਾਂਗੇ ਤੇ ਡਿਊਟੀ, ਬਾਲਣ ਸੁੱਕਿਆ ਹੋਇਆ ਸੀ, ਇਹ ਤੋੜਦਾ ਟਾਂਗੇ ਨਾਲ। ਉਹ ਵੀ ਨਰਾ ਬਾਲਣੀ ਆ, ਉਹ ਵੀ ਸੁੱਕ ਗਿਆ ਜੀ ਸਾਡਾ ਵੀ। ਇਹ ਦੋਨੇ ਸੁੱਕ ਗਏ ਸੀ ਉਹ ਪਿਛਲੀ ਵਾਰੀ ਜਦੋਂ ਨਿੰਮ ਜਿਹੇ ਸੁੱਕਦੇ ਸੀ। ਨਰਾ ਹੀ ਬਾਲਣ ਆ। ਇਹ ਤਾਂ ਤੋੜਿਆ ਉਹ ਆ ਜਿਹੜਾ ਦੇਖੋ ਦੇਖੋ ਕਿੰਨਾ ਲਾਲ ਲਾਲ ਆਹ ਨਾਰ ਆ ਦੋਸਤੋ, ਵੈਰਾਈਟੀ ਪਤਾ ਨਹੀਂ ਕਿਹੜੀ ਹੈ ਇਹ। ਇਹ ਹਾਲੇ ਸਾਰਾ ਡੇਢ ਕੁ ਸਾਲ ਹੀ ਹੋਇਆ ਲਾਏ ਨੂੰ। ਨਾਰ ਦੇਖੋ ਤੁਸੀਂ, ਆਹ ਲੱਗਦੇ ਨੇ ਪੂਰੇ ਕਾਇਮ। ਆਹ ਡੇਢ ਕੁ ਸਾਲ ਹੋ ਗਿਆ, ਪੂਰੇ ਨਾਰ ਖਵਾਏ ਨੇ ਨੇ ਕਿਲੋ ਦੋ ਕਿਲੋ ਦਾ ਖਵਾਤੇ ਹੋਣਗੇ ਮੈਨੂੰ ਲੱਗਦਾ। ਵੈਰਾਈਟੀ ਵਧੀਆ ਇਹ, ਪਤਾ ਨਹੀਂ ਨਸਲ ਕਿਹੜੀ ਹੈ, ਭਗਵਾ ਕੇ ਕਿਹੜਾ ਵੀ ਆਏ ਆ ਇੰਨੇ ਗੂੜੇ। ਭਗਵਾ ਹੀ ਆ ਮੈਨੂੰ ਲੱਗਦਾ, ਭਗਵਾ ਭਗਵਾ ਜੀ ਕਹਿੰਦੇ।
ਆ ਕੇ ਗਿਆ ਸੀ ਦੱਸਦਾ ਸੀ।
ਉਦੋਂ ਫਿਰ ਆਪਣੇ ਵਿਆਹ ਸੀ ਮੁੰਡੇ ਦਾ। ਕੀ ਹਾਲ ਆ ਖਾਲਸਾ ਜੀ?
ਹੋਰ ਵਧੀਆ ਜੀ, ਵਧੀਆ ਵਧੀਆ।
ਟਾਈਮ ਹੈ
ਹਾਂ ਵਧੀਆ ਜੀ, ਵਧੀਆ, ਤੁਸੀਂ ਦੱਸੋ? ਜਮਾ ਚੱਲ।
ਹੁਣ ਤਾਂ ਲੱਗਦਾ ਰੰਗ ਤੇ ਹੋ ਗਿਆ ਹਨਾ, ਵਾਹਿਗੁਰੂ ਦੇ ਰੰਗ ਚ ਰੰਗਿਆ ਗਿਆ।
ਲੈ ਪੀਟੜੇ ਤੋਂ ਹਨਾ ਹਾਂ ਜੀ।
ਵਧੀਆ
ਰੰਗਿਆ ਗਿਆ। ਪਿੰਡ ਜਾਣ ਦੀ ਲੋੜ ਨਹੀਂ, ਘਰਾਂ 'ਚ ਹੀ ਸਮਾਨ ਆਉਣ ਲੱਗਾ ਖੇਤਾਂ 'ਚ ਹਨਾ।
ਮੇਰਾ ਸਮਾਨ ਵਧੀਆ ਜੀ, ਤੇਲ, ਖਜੂਰ, ਦਾਖਾਂ, ਚਹਾਰੇ ਹੈ, ਫੁੱਲ ਗਰੰਟੀ ਹੈ। ਇੱਕ ਤਾਂ ਮੱਕੀ ਦੇ ਆਟੇ ਦੀ, ਬਾਜਰੇ ਦੀ, ਬੇਸਣ ਦੀ,
ਅੱਛਾ ਜੀ, ਅੱਛਾ ਜੀ, ਚਲੋ ਫਿਰ ਉਹੀ ਦੇ ਦੇ, ਇੱਕੋ ਥੈਲੀ ਜੀ, ਕੋਈ ਦਸ ਦੀ ਦੇ ਦੇ ਤਾਂ ਕੀ।
ਬੇਸਣ ਦੀ। ਇਹ ਆਪਦਾ ਤਿਆਰ ਕਰਿਆ ਹੋਇਆ ਆਪਣਾ ਜੁਗਾੜ, ਮਸਾਲਾ, ਮਿਰਚ, ਹਲਦੀ।
ਅੱਛਾ,
ਇਹ ਚੋਂ ਕੋਈ ਲਾਂਭਾ ਨਹੀਂ ਆਊ ਕਿਸੇ ਤਰ੍ਹਾਂ ਦਾ ਵੀ। ਨਿੱਕਾ ਜਿਹਾ ਇੱਕ ਸੌ ਤੀਹ ਚਾਲੀ ਦਾ, ਇਹ ਸੌ ਦਾ ਹੈ।
ਚਲੋ ਦੇ ਦੇ।
ਚਲ ਆਹੀ ਲੈ ਲੈ ਧਰ ਤੇ ਇਹ ਰਹੇਗੀ ਗੱਲ। ਮੈਨੂੰ ਵੀ ਹੁਣ ਐਂ ਲੱਗਾ ਕੀ ਲੈਣਾ ਮੈਂ ਕਿਹਾ।
ਇੱਕ ਨੂਣ ਕਹਿੰਦਾ ਜੀ, ਨੂਣ ਹੈਗਾ?
ਨੂਨ ਲੈ ਲੈ ਫਿਰ ਬਸ ਚੱਲ ਮੈਨੂੰ।
ਹਲੋ ਪੁੱਛੋ ਤੋਂ ਜੱਸੀ ਤੋਂ ਫਿਰ।
ਸਾਹਿਬਜ਼ਾਦਿਆਂ ਦੇ ਆਪਾਂ ਉਹ ਕਰਨਾ ਹੈ, ਉਹਨਾਂ ਦੇ ਨਾਂ ਤੇ ਇੱਥੇ ਭਾਈ ਕੋਈ ਦੋ ਚਾਰ ਸੌ ਦੀ ਚੀਜ਼ ਵੰਡ ਦਿਓ ਗਰੀਬਾਂ ਨੂੰ, ਆਹ ਖਾਣ ਵਾਲੀ ਜਾਣੀ ਉਹ ਇਕੱਠ ਬਾਹਲਾ ਹੁੰਦਾ।
ਹੂੰ ਉਥੇ ਇਕੱਠ ਵਾਲਾ ਹੁੰਦਾ ਭੀੜ ਜੋੜ ਮੈਨੂੰ ਆ ਚੱਕ
ਜਾਂ ਬਸ ਕੱਲ ਨੂੰ ਜਾ ਕੇ ਮੁੜ ਆਇਓ ਯਾਰ।
ਪਹਾੜੀ ਦੇਸ ਮੱਕੀ ਦਾ ਸਪੈਸ਼ਲ ਆਟਾ ਜੀ। ਆ ਦੇਖੋ ਜੀ, ਇੰਨਾ ਸੌਦਾ ਲੈ ਲਿਆ ਜੀ ਫਿਰ ਅਸੀਂ, ਨਾ ਨਾ ਕਰਦੇ ਨੇ। ਗੱਲ ਜੀ ਫੁੱਫੜ ਜੀ, ਵਧਾਈਆਂ ਜੀ।
ਟਾਈਮ ਵਧਾਈਆਂ। ਆ ਗੱਡੀ ਲੈ ਲਈ?
ਹੈ ਫੁੱਫੜ ਗੱਗੂ ਨੇ
ਆ ਗੱਡੀ। ਅੱਛਾ,
ਹੂੰ ਕਿਹੜੀ ਲੈ ਲਈ ਫੁੱਫੜ ਗੱਡੀ?
ਵਰਨਾ ਕਹਿੰਦੇ ਨੇ ਮੈਨੂੰ ਤਾਂ ਸੁਣਿਆ ਨਹੀਂ।
ਵਰਨਾ ਹੀ ਕਹਿੰਦੇ ਸੀ ਉਹ। ਮੇਰਾ ਵੀ ਆੜੀ ਨੂੰ ਕਿਹਾ ਹੋਇਆ ਸੀ, ਆਈ ਨਹੀਂ ਵਰਨਾ ਉਹਦੇ ਕੋਲੇ। ਉਹਦੇ ਹੜਾਏ ਦੁਕਾਨ ਜੀ ਫੁੱਫੜਾ। ਵਰਨਾ ਗੱਡੀਆਂ ਪੂਰੀਆਂ ਸੋਹਣੀਆਂ ਨੇ।
ਤੇ ਤਿਆਰ ਕਰਾਈ ਆਪ? ਇਹ ਆਉਣ ਲੱਗੀ ਇਦਾਂ ਦੀ।
ਇਹਦਾ ਬਾਲੀ ਸਾਫ ਮਿਲ ਗਈ ਫੁੱਫੜਾ। ਚਲੋ ਚੱਲੇ ਜੀ ਆਪਾਂ ਪਿੰਡ, ਮਾੜਾ ਜਿਹਾ ਕੰਮ ਸੀ ਨਾ, ਜਾ ਕੇ ਆਉਣਾ ਮਾਸੀ ਦੇ। ਆ ਗਿਆ ਜੀ ਮਾਸੀ ਦਾ ਘਰ। ਹਾਂਜੀ, ਕਿਆ ਮਾਸੀ? ਹੋਰ ਜੀ ਬਾਰੂ ਜੀ ਲੋਟਾ। ਉਸ ਤੋਂ ਬਾਅਦ ਪੁੱਛਿਆ ਜੀ ਮਾਸੜ ਦਾ ਹਾਲ ਚਾਲ। ਹੋਰ ਜੀ ਮਾਸੜ ਜੀ,
ਕਿੱਧਰ ਫਿਰਦਾ?
ਕੀ ਹਾਲ ਨੇ? ਛੋਟੇ ਕੋਲ ਹੀ ਆਈ ਗੇੜਾ ਮਾਰਨ। ਲੋਟਾ ਕੰਮ
ਹੋਰ
ਖੇਤ ਜਾਣਾ ਉਹਨਾਂ ਮਾਰਦਾ ਉਹਨਾਂ ਗੇੜਾ
ਨਾ ਜਾਇਆ ਨਹੀਂ ਜਾਂਦਾ, ਮੈਂ ਸਾਈਕਲ ਹੀ ਨਹੀਂ ਚੱਲਦਾ।
ਦਾਰੂ ਦੂਰੂ
ਦੁੱਧ ਪੀਂਦਾ ਨਹੀਂ।
ਵਧੀਆ। ਚਲੋ ਫਿਰ ਉੱਥੇ ਤਾਂ ਜਾਂਦਾ ਹੋਵੇਗਾ ਤਾਂ ਉੱਥੇ ਹੀ ਇੱਥੇ ਸੱਤ ਚੀਜ਼
ਉੱਥੇ ਦਾ ਵਗ ਜਾਂਦਾ ਹੌਲੀ।
Time pass.
ਚਾਰਜਰ ਚੱਲੀ ਜਾਂਦਾ ਜੀ ਨਾਸੀ ਦਾ, ਉਦੋਂ ਪਵਾ ਕੇ ਆਏ ਜੀ ਆਪਾਂ। ਦੇਖੋ ਚਾਰਜਰ ਕਿੰਨਾ ਕੁ ਰਹਿ ਗਿਆ ਨਾਸੀ? ਚਾਰਜਰ ਇਹਨੇ ਦੁਬਾਰੇ ਆਜੂ ਵਾਰੀ। ਆ ਯਾਰ ਨਾ ਮੈਂ ਚੂਲਾ ਤੜਾ ਲਿਆ ਨਹੀਂ ਮੈਂ ਨੇ ਯਾਰ। ਨਾ ਜੀ ਚੂਲਾ ਤੜਾਇਆ ਨੇ, ਕੀ ਤੜਾਇਆ? ਚੂਲਾ ਠੋਕ ਗਿਆ ਜੀ ਇਹਦਾ ਵਿਚਾਰੀ ਦਾ। ਇਹ ਬਹੁਤ ਨੁਕਸਾਨ ਹੋ ਗਿਆ ਨਾਸੀ ਦਾ। ਬਹੁਤ ਸੋਹਣੀ ਮੈਸ ਸੀ, ਗਲ ਗਈ। ਆ ਮੈਂ ਇਹਦਾ ਚੂਲਾ ਠੋਕ ਗਿਆ ਜੀ ਬਾਈ। ਖੜੀ ਤਾਂ ਹੋ ਜਾਂਦੀ ਹੈ ਬਾਈ, ਤੁਰਿਆ ਨਹੀਂ ਜਾਂਦਾ। ਜੇ ਕਿਸੇ ਮੇਰੇ ਵੀਰ ਦੀ ਨਿਗਾਹ 'ਚ ਕੋਈ ਹੋਵੇ ਕਾਰੀਗਰ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਨੰਬਰ ਦੇ ਦਿਆਂਗੇ ਸਕਰੀਨ ਤੇ। ਉੱਠ ਤਾਂ ਖੜਦੀ ਹੈ ਵੀਰੇ, ਜਿਹੜੀ ਗੱਲ ਆ ਵੀ ਤੁਰਿਆ ਨਹੀਂ ਜਾਂਦਾ, ਠੀਕ ਆ ਨਾ। ਕਈ ਵਾਰੀ ਹੁੰਦਾ ਕੋਈ ਵਧੀਆ ਕਾਰੀਗਰ ਹਨਾ, ਕਿ ਉਹ ਬਾਈ ਸੰਪਰਕ ਕਰ ਲੈ ਸਾਡੇ ਨਾਲ, ਜਾਂ ਸਾਨੂੰ ਦੱਸ ਦੇ, ਕਮੈਂਟਾਂ 'ਚ ਦੱਸ ਦਿਓ। ਬਹੁਤ ਔਖਾ ਯਾਰ। ਨਾਸੀ ਦੇ ਵੀ ਲਾਏ ਹੋਏ ਨੇ ਜੀ ਬੂਟੇ ਤਾਂ ਫਲਾਂ ਦੇ। ਨਾਰ ਦੇਖੋ, ਨਾਰਖਾਨਾ ਇਹਦੇ ਵੀ ਬਹੁਤ, ਚੀਕੂ ਵੀ ਲੱਗੇ ਨੇ। ਕਰੋ ਚੈੱਕ। ਇਹਨੂੰ ਫਲ ਘੱਟ ਆ, ਆਪਣੇ ਵਾਲੇ ਨੂੰ ਬਹੁਤ ਆ। ਇਹਦਾ ਛੋਟੇ ਛੋਟੇ ਨੇ। ਕਰੇ ਜੀ ਨਾਸੀ ਨੂੰ ਵੀ ਬਾਏ। ਚੰਗਾ ਮਾਸੀ, ਹੋਰ ਹਲੇ ਇੰਨਾ ਟਾਈਮ ਲੱਗ ਗਿਆ, ਦੇਖ ਲਾ ਗੱਲਾਂ ਗੱਲਾਂ ਨਾਲ। ਚੱਲ ਠੀਕ ਹੈ, ਚੰਗਾ। ਹਾਂ ਬਸ ਡੇਢ ਵੱਜ ਗਿਆ ਮਾਸੀ, ਹੋਰ ਚੰਗਾ। ਫਿਰ ਆ ਗਏ ਜੀ ਆਪਾਂ ਘਰ ਨੂੰ ਮਾਸੀ ਕਿਉਂ। ਫਿਰ ਮੈਂ ਰੋਟਾ ਤੇ ਗਿਫਟੀ ਨੇ ਜਾਣਾ ਸੀ ਕੱਪੜੇ ਲੈਣ ਜੀ। ਇੰਨੇ ਆ ਗਿਆ ਸਾਨੂੰ ਜੱਸੀ ਦਾ ਫੋਨ, ਉਹ ਕਹਿੰਦਾ ਮੈਂ ਵੀ ਚੱਲਣਾ, ਮੈਨੂੰ ਵੀ ਲੈ ਕੇ ਜਾਓ।
ਚੱਲੋ ਜੀ ਚੱਲੋ।
ਨਵੀਆਂ ਲੋਰਾਂ ਨਵੀਆਂ। ਦੁਬਾਰੇ ਮੋਟਰਸਾਈਕਲ ਹੱਕਣਾ ਪੈ ਗਿਆ ਜੀ ਜੱਸੀ ਕਰਕੇ। ਜੱਸੀ ਕਹਿੰਦਾ ਮੈਨੂੰ ਨਹੀਂ ਲੈ ਕੇ ਜਾਂਦੇ, ਮੈਂ ਗੁੱਸੇ ਆ ਕਹਿੰਦਾ। ਫਿਰ ਫਿਰ ਚੱਕਿਆ ਜੀ ਜੱਸੀ ਨੂੰ ਵੀ, ਉਹਨੂੰ ਕਿਹਾ ਚਲਾ ਮੋਟਰਸਾਈਕਲ ਤੂੰ, ਮੈਂ ਪਿੱਛੇ ਬਹਿਣਾ।
ਪਹਿਲਾਂ ਅਸੀਂ ਲਿਆਉਣ ਲੱਗੇ ਸੀ ਗੱਡੀ, ਫਿਰ ਅਸੀਂ ਕਿਹਾ ਜੇ ਮੋਟਰਸਾਈਕਲ ਤੇ ਜਾਣਾ, ਭੀੜ ਵਾਲੇ ਹੁੰਦੀ ਆ ਸ਼ਾਮ ਨੂੰ ਯਾਰ।
ਹਾਂ ਵੀ ਉੱਥੇ ਭੀੜ ਉਹ ਪਹੁੰਚ ਗਏ ਮਿੱਤਰੋ ਬਰਨਾਲੇ। ਆ ਆ ਗਿਆ ਜੀ ਐਸਡੀ ਕਾਲਜ ਸਾਡਾ। ਇੱਥੇ ਵੀ ਮਿੱਤਰਾਂ ਨੇ ਬਹੁਤ ਸਾਲ ਗਾਲੇ ਨੇ ਗਾਲੇ ਨੇ ਚਾਹੇ ਲਾ ਲਓ ਪੜੇ ਆ। ਆ ਜੀ ਮਿੱਤਰੋ ਸਾਡਾ ਕਾਲਜ, ਇੱਥੇ ਲਏ ਨੇ ਨਜ਼ਾਰੇ ਅਸੀਂ ਜੱਸੀ।
ਹਾਂ ਬਾਈ, ਤੁਹਾਡੀ ਇੱਜ਼ਤ, ਤੁਹਾਡੀ ਚੜਾਈ, ਤੁਹਾਡੀ ਚੜਾਈ ਵੀ ਹੁੰਦੀ ਸੀ, ਨਾ ਵੀ ਚੱਲਦਾ ਹੁੰਦਾ ਸੀ ਤੁਹਾਡਾ ਹਾਂ।
ਆ ਇੱਧਰ ਹੀ ਖੜੇ ਰਹਿੰਦੇ ਸੀ ਅਸੀਂ ਤਾਂ ਰੇਲ ਦੀਆਂ ਲੈਣਾ ਤੇ। ਉਹ ਪੂਰਾ ਸਿੱਕਾ ਚੱਲਦਾ ਰਿਹਾ ਬਰਨਾਲੇ ਯਾਰ,
ਹਾਂ, ਉਹ ਕਿਹੜਾ ਲੰਡੂ ਬੱਚੂ ਸੀ।
ਸਹੀ ਗੱਲ ਆ।
ਅੱਜ ਮੈਂ ਸ਼ਾਪਿੰਗ ਕਰ ਲਈ, ਫਿਰ ਆਪਾਂ ਕੱਲ੍ਹ ਨੂੰ ਬਾਬੇ ਤੇ ਜਾਣਾ।
ਹੋਰ
ਤੜਕੇ ਆ, ਤੜਕੇ ਸੱਤ ਸਾਢੇ ਵਜੇ, ਸੱਤ ਵਜੇ ਨਹਾ ਕੇ ਤਿਆਰ ਹੋ ਜਾਈਏ।
ਹਾਂ ਹਾਂ ਆ ਸੀ
ਇਹਨਾਂ ਦੇ ਜਾਣਾ। ਅੱਛਾ, ਇਹਨਾਂ ਦੇ
ਇਹਨਾਂ ਦੇ ਕਹਿੰਦੇ ਨੇ ਹੈਸ਼ਟੈਗ ਵਾਲਿਆਂ ਨੇ।
ਜਿੱਥੇ ਮੈਂ
ਵਧੀਆ ਕੱਪੜੇ ਲੈ।
ਫਿਰ ਦੇਖੇ ਕੱਪੜੇ ਮਿੱਤਰੋ, ਕਰੇ ਟਰਾਈ, ਕਿਵੇਂ ਲੱਗਦੇ ਆ? ਸੈੱਟ ਆ।
ਹਾਂ।
ਫਿਰ ਜੱਸੀ ਕਹਿੰਦਾ ਭੁੱਖ ਬਹੁਤ ਲੱਗੀ ਆ, ਫਿਰ ਅਸੀਂ ਕਰਿਆ ਸੈਂਡਵਿਚ ਆਰਡਰ ਜੀ।
ਕਿਹੜਾ ਕਰਤਾ ਜੱਸੀ?
ਬਰਾਊਨ।
ਬਰਾਊਨ ਸੈਂਡਵਿਚ ਆ, ਠੀਕ ਆ ਫਿਰ।
ਹਾਂ,
ਆਹਾ ਜੀ, ਦੇਖ ਲਓ, ਆ ਗਿਆ ਜੀ ਸਾਡਾ ਸੈਂਡਵਿਚ। ਜੱਸੀ ਕਰ ਰਿਹਾ ਤਿਆਰ।
ਚਲੋ ਲੋਟ, ਫੜੋ ਫੜੋ ਫੜੋ।
ਲੋਟਾ ਜੱਸੀ, ਬਸ। ਹੂੰ
ਬੜਾ ਘੈਂਟ ਹੈ,
ਖਾ ਕੇ ਵੀ ਦੱਸੀ ਕਿਵੇਂ ਆ,
ਐਂਡੀ ਹੁੰਦਾ ਇਹਨਾਂ ਦਾ।
ਕਿਵੇਂ?
ਆ ਬਾਪਾਂ ਨੂੰ
ਓਕੇ ਰਿਪੋਰਟ ਆ।
ਕੱਲ੍ਹ ਨੂੰ ਪਟਿਆਲੇ ਇਹੋ ਜਿਹੇ ਬੜੇ ਖਾਂਦੇ ਹੋਵਾਂਗੇ ਅਸੀਂ ਕੱਲ ਨੂੰ।
ਹੂੰ ਓਕੇ। ਚੱਕ ਜੱਸੀ,
ਇਹ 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 ਪਤਾ ਕੀ ਕਹਿੰਦੇ ਨੇ ਯਾਰ, ਮਾਂ ਲਵੇ ਦਿੱਤੇ ਨੇ ਪੈਸੇ।
ਚੱਕ ਬਾਈ, ਰੋਇਲ ਵਾਲ ਨੂੰ ਲੈ ਲੈ ਕੱਪੜੇ।
ਹਾਂ, ਐ ਫਿਰ ਹੁਣ ਯਾਰ ਅੱਜ ਤੂੰ ਸਾਰਿਆਂ ਦੇ ਉਹ ਕਰੀ ਜੀ ਸ਼ਾਪਿੰਗ, ਹੈਸ਼ਟੈਗ ਸੈਵਨ ਫੇਸ ਰੋਇਲ ਵਾਲਿਆਂ ਦੇ ਤਿੰਨ ਚਾਰ ਦਿਓ ਕਰੀ।
ਚੰਗਾ ਵੀਰੇ, ਧੰਨ। ਓਕੇ। ਸਾਰਿਆਂ ਨੇ ਕਰ ਲਈ ਜੀ ਅਸੀਂ
ਮੈਂ ਦੱਸ ਦੇ ਤੇਰੇ ਯਾਰ ਨੇ ਨਹੀਂ ਤੇਰੇ ਯਾਰ ਕਰਕੇ ਸ਼ਾਪਿੰਗ ਚੱਲ ਪਏ ਜੀ ਫਿਰ ਆਪਾਂ ਪਿੰਡ ਨੂੰ।
ਸ਼ਾਪਿੰਗ, ਸਾਰਿਆਂ ਨੇ ਕਰ ਲਈ ਜੀ।
ਧਨੌਲੇ ਵੀ ਕੰਮ ਆ ਬੱਸ ਸਟੈਂਡ ਤੇ ਮਾੜਾ ਜਿਹਾ। ਹੁਣ ਉੱਥੇ ਮੈਂ ਤੈਨੂੰ ਤੈਨੂੰ ਫਿਰ ਪਹੁੰਚ ਗਏ ਮਿੱਤਰੋ ਧਨੌਲੇ।
ਮੈਂ ਫੜ ਲਿਆ ਮੈਂ ਓਏ, ਆ ਗਿਆ। ਚੰਗਾ। ਹੋਰ ਜੀ, ਬਣ ਗਏ ਜੀ?
ਚੱਲੀ ਜਾਂਦਾ ਵਧੀਆ ਕੰਮ।
ਹਾਂ, ਤੁਸੀਂ ਵੀ ਕਰ ਲਓ ਫੋਲੋ।
ਕੋਈ ਨਹੀਂ ਹੁਣ ਲਗਾ
ਆ ਫੜ ਲੈ ਸਟਿੱਕਰ ਜੇ ਜੀ, ਹੁਣ ਚੱਲਿਆ ਘਰ ਨੂੰ। ਚਲੋ ਵੀ ਓਏ,
ਨਹੀਂ ਤਾਂ ਰੁਪਇਆ ਚਾਹੀਦਾ।
ਬਾਏ ਜੱਸੀ, ਛੱਡ ਆਓ ਬਾਈ ਤੁਸੀਂ ਇਹਨੂੰ, ਮੈਂ ਚੱਲੇ। ਆ ਗਏ ਮਿੱਤਰੋ ਘਰੇ ਫਿਰ।